ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਆਪਣੇ ਪਿੰਡ ਬਖਤਗੜ੍ਹ ਜੀ ਤੇ ਬਾਈ ਕੋਲ ਵੱਸੀ ਆ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਤੇ ਨਾਲੇ ਪੁੱਛਦੇ ਆ ਵੀ ਕਿੰਨੇ ਕੁ ਟਾਈਮ ਦੀ ਆ ਜੀ। ਠੀਕ ਹੈ ਜੀ, ਬਾਕੀ ਇਹ ਸੇਲ ਆ ਜੀ, HF ਵੱਸੀ ਆ ਜੀ। ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਜੀ?
ਪਿੰਡ ਬਖਤਗੜ੍ਹ ਬਾਈ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਦੱਸੋ ਜੀ।
ਨੰਬਰ 83881280।
ਦੁਬਾਰੇ ਫਿਰ ਦੱਸੋ ਜੀ।
83881280।
ਕਿੰਨੇ ਟਾਈਮ ਦੀ ਹੋ ਗਈ ਵੀਰੇ ਵੱਸੀ ਇਹ?
ਇਹ ਬਾਈ 18 ਕੁ ਮਹੀਨੇ ਦੀ ਹੈ।
ਅੱਛਾ ਜੀ, 18 ਕੁ ਮਹੀਨਿਆਂ ਦੀ ਬਾਈ ਵੱਸੀ ਆ ਜੀ।
ਹਾਂ।
ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਆਪਾਂ ਬਾਈ 17,000 ਰੁਪਏ ਮੰਗਦੇ ਹਾਂ।
17,000 ਮੰਗਦੇ ਜੀ।
ਹਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਤੋਰਾ ਤਾਰਾ ਵੱਸੀ ਦਾ। ਠੀਕ ਹੈ ਜੀ, ਤੁਹਾਡੇ ਸਾਹਮਣੇ ਆ। ਚਾਰੇ ਥਣ ਦੇਖ ਸਕਦੇ ਹੋ ਜੀ, ਬਰਾਬਰ ਬਰਾਬਰ ਸੈੱਟ ਆ ਜੀ ਬਾਈ।
ਹਾਂ ਪੁੱਤ।
ਠੀਕ ਹੈ ਜੀ, ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ ਚੰਗੀ ਤਰ੍ਹਾਂ ਤੇ ਟੀਕੇ ਦੇ ਕਾਬਲ ਆ ਜੀ। ਤੇ ਬਾਈ ਜੀ ਨਾਲ ਕੰਟੈਕਟ ਕਰੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀਤਾ ਫਾਰਮ TV number ਬਾਈ ਜੀ ਆਪਣਾ ਹੈਗਾ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.